ਉੱਥੇ ਜਾ ਕੇ ਜਦੋਂ ਮੈਂ ਦੇਖਿਆ ਕਿ ਮੁੰਡੇ ਪਹਿਲਾਂ ਹੀ ਉੱਥੇ 2-2 ਮਹੀਨੇ ਹੋ ਗਏ ਵੇਟ ਕਰਦੇ ਪਏ ਆ ਕਿ ਸਾਡਾ ਵੀਜ਼ਾ ਅੱਜ ਲੱਗੂਗਾ, ਕੱਲ੍ਹ ਲੱਗੂਗਾ, ਉਦੋਂ ਮੇਰੇ ਪੈਰਾਂ ਥੱਲੋਂ ਜ਼ਮੀਨ ਉਤਰ ਗਈ ਕਿ ਮੈਂ ਕੀ ਕੀ ਖਾਬ ਦੇਖ ਕੇ ਆਇਆ ਹੈਗਾ ਅਤੇ ਕੀ ਹੁੰਦਾ ਪਿਆ ਇੱਥੇ। ਮੈਨੂੰ ਉੱਧਰ ਰੱਖਿਆ, ਇੱਕ ਟਾਈਮ ਖਾਣਾ ਦਿੰਦੇ ਹੈਗੇ ਅਤੇ ਕਾਫੀ ਕਹਿਣ ਦਾ ਮਤਲਬ ਕਿ ਪਾਸਪੋਰਟ ਜਦੋਂ ਮੰਗਦਾ ਹੈਗਾ ਫਿਰ ਧਮਕੀ ਦੇ ਲੱਭਦੇ ਹੈਗੇ ਜਾਂ ਤਾਂ ਪੈਸੇ ਦੇ। ਜੇ ਮੈਂ ਕੰਪਲੇਨ ਕਰਨ ਨੂੰ ਕਹਿੰਦਾ ਹੈਗਾ, ਕਹਿੰਦਾ ਕੰਪਲੇਨ ਕਰ ਦੇ, ਤੇਰੇ ਘਰ ਦੇ ਤਾਂ ਇੰਡੀਆ ਹੈਗੇ ਹੀ ਆ।
ਬੱਚਿਆਂ ਨੂੰ ਨਾ ਇੱਥੇ ਬੇਰੁਜ਼ਗਾਰੀ ਹੋਏ ਤੇ ਨਾ ਬੱਚੇ ਬਾਹਰ ਜਾਣ। ਇੱਥੇ ਸਭ ਕੁਝ ਹੋਏ, ਥੋੜ੍ਹੀ ਕਮਾਉਣ, ਕੋਈ ਗੱਲ ਨਹੀਂ, ਬਹੁਤੀ ਦੀ ਆਸ ਵੀ ਨਹੀਂ ਲੱਗੇ ਰੱਖਣ। ਇੱਕ ਗਰੀਬ ਦਾ ਸੁਪਨਾ ਮਰਦਾ। ਇੱਕ ਮਹੀਨਾ ਕਿਸ਼ਤ ਨਹੀਂ ਦੋਗੇ, 2 ਮਹੀਨੇ, ਤੀਜੇ ਦਿਨ ਮਹੀਨੇ ਤੋਂ ਉਹਨਾਂ ਨੋਟਿਸ ਭੇਜ ਦੇਣਾ ਘਰ ਕਿ ਘਰ ਖਾਲੀ ਕਰ ਦਿਓ ਜਿੰਨੀ ਕਿਸ਼ਤਾਂ ਦੇਣੀਆਂ।
ਅੱਜ ਅਸੀਂ ਖੜ੍ਹੇ ਹਾਂ ਪੰਜਾਬ ਅਤੇ ਹਿਮਾਚਲ ਦੀ ਸਰਹੱਦ 'ਤੇ, ਜ਼ਿਲ੍ਹਾ ਕਾਂਗੜਾ ਦੇ ਪਿੰਡ ਮੀਲਵਾ ਵਿਖੇ, ਜਿੱਥੇ ਦਾ ਨੌਜਵਾਨ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਤੇ ਆਪਣੇ ਮਾਪਿਆਂ ਦੇ ਚੰਗੇ ਭਵਿੱਖ ਲਈ ਵਿਦੇਸ਼ ਵਿੱਚ ਗਿਆ ਸੀ, ਜਿਹੜਾ ਕਿ ਠੱਗੀ ਦਾ ਸ਼ਿਕਾਰ ਹੋ ਗਿਆ, ਕਿਉਂਕਿ ਟਰੰਪ ਸਰਕਾਰ ਬਣਦਿਆਂ ਹੀ ਟਰੰਪ ਨੇ ਇੱਕ ਐਲਾਨ ਕੀਤਾ ਸੀ ਵੀ ਜੋ ਵੀ ਅਮਰੀਕਾ ਦੇ ਵਿੱਚ ਨਜਾਇਜ਼ ਤੌਰ 'ਤੇ ਆ ਰਹੇ ਹਨ ਜਾਂ ਆਏ ਹਨ, ਉਹਨਾਂ ਸਾਰਿਆਂ ਨੂੰ ਡਿਪੋਰਟ ਕੀਤਾ ਜਾਏਗਾ। ਤੇ ਉਸੇ ਹੀ ਕੜੀ ਅਧੀਨ ਬੀਤੀ ਰਾਤ ਤੀਸਰਾ ਜਹਾਜ਼ ਜਿਹੜਾ ਅਮਰੀਕਾ ਦਾ, ਉਹ ਅੰਮ੍ਰਿਤਸਰ ਏਅਰਪੋਰਟ 'ਤੇ ਉਤਰਿਆ, ਜਿਹਦੇ ਵਿੱਚ ਹਿਮਾਚਲ ਪ੍ਰਦੇਸ਼ ਦਾ ਇੱਕੋ ਇੱਕ ਨੌਜਵਾਨ ਜਿਹੜਾ ਅਮਰੀਕਾ ਗਿਆ ਸੀ ਤੇ ਉਹ ਨੌਜਵਾਨ ਰੋਹਿਤ ਕੁਮਾਰ ਸਾਡੇ ਨਾਲ ਮੌਜੂਦ ਹੈ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਰੋਹਿਤ ਕੁਮਾਰ ਨੂੰ ਸਭ ਤੋਂ ਪਹਿਲਾਂ ਤਾਂ ਹਿਮਾਚਲ ਗੌਰਮੈਂਟ ਵੱਲੋਂ ਜਿਹੜਾ ਹੈਗਾ ਕੌਣ ਲੈਣ ਵਾਸਤੇ ਗਿਆ ਸੀ। ਅਸੀਂ ਗੱਲ ਕਰਦੇ ਹਾਂ ਇਹਨਾਂ ਨਾਲ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਉੱਥੋਂ ਅਮਰੀਕਾ ਦੀ ਧਰਤੀ ਤੋਂ ਵਾਪਸ ਆਏ ਨੇ। ਤੇ ਇਹ ਦੱਸੋ ਪਹਿਲੇ ਲੈਣ ਤੁਹਾਨੂੰ ਕੌਣ ਗਿਆ ਸੀ?
ਜਦੋਂ ਮੈਂ ਅੰਦਰ ਸੀਗਾ ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਬਾਹਰ ਮਤਲਬ ਕਿ ਤੁਹਾਡੀ ਗੌਰਮੈਂਟ ਵੱਲੋਂ ਮਤਲਬ ਕੋਈ ਵੀ ਨਹੀਂ ਆਇਆ ਇਸ ਵੇਲੇ, ਤਾਂ ਉਹ ਕਹਿੰਦੇ ਕਿ ਤੁਸੀਂ ਬੱਸ ਕਰਕੇ ਚੱਲ ਜਾਓ। ਫਿਰ ਬਾਅਦ 'ਚੋਂ ਮੈਂ ਜਦੋਂ ਬਾਹਰ ਗਿਆ, ਫਿਰ ਬਾਹਰ ਜਾ ਕੇ ਦੇਖਿਆ, ਫਿਰ ਉਹਨਾਂ ਨੇ ਕਿਹਾ ਕਿ ਤੁਹਾਡੀ ਗੌਰਮੈਂਟ ਦਾ ਮਤਲਬ ਕਿ ਮੁਲਾਜ਼ਮ ਆਏ ਦੇ ਆ ਹਿਮਾਚਲ ਐਚਪੀ ਪੁਲਿਸ ਦੇ ਵਿੱਚ, ਨਾਲ ਪਟਵਾਰੀ ਵੀ, ਨਾਲ ਸੈਕਟਰੀ ਵੀ ਹੈਗਾ ਆਪਣੇ ਮਤਲਬ ਕਿ ਪਿੰਡ ਦਾ ਹੀ। ਫਿਰ ਉਹਨਾਂ ਨਾਲ ਹੀ ਫਿਰ ਉਹਨਾਂ ਨੇ ਮੈਨੂੰ ਪਿਕਅਪ ਕੀਤਾ ਉੱਥੋਂ, ਉਹਨਾਂ ਨੇ ਲਿਆ ਕੇ ਫਿਰ ਇੰਦੋਰਾ ਚੌਂਕੀ 'ਚ ਮੈਨੂੰ ਲਿਆਂਦਾ। ਫਿਰ ਉੱਥੇ ਬਿਆਨਬਾਜ਼ੀ ਹੋਈ, ਜੋ ਵੀ ਕਾਰਵਾਈ ਹੈਗੀ ਉਹਨਾਂ ਨੇ ਕੀਤੀ ਆਪਣੀ। ਫਿਰ ਉਸ ਤੋਂ ਬਾਅਦ ਮੈਨੂੰ ਘਰ ਛੱਡਤਾ।
ਰੋਹਿਤ ਕੁਮਾਰ ਜੀ, ਜੇਕਰ ਗੱਲ ਕਰੀਏ ਤੇ ਤੁਹਾਡੇ ਨਾਲ ਕਿਹੋ ਜਿਹਾ ਵਤੀਰਾ ਜਿਹੜਾ ਹੈਗਾ ਅਮਰੀਕਾ ਸਰਕਾਰ ਵੱਲੋਂ ਕੀਤਾ ਗਿਆ ਉੱਥੇ?
ਵਿਵਹਾਰ ਬਹੁਤ ਹੀ ਮਾੜਾ ਕੀਤਾ ਗਿਆ। ਇੱਦਾਂ ਦਾ ਕਹਿਣ ਦਾ ਮਤਲਬ ਕਿ ਜਿੱਦਾਂ ਕਰਨਾ ਚਾਹੀਦਾ ਉੱਦਾਂ ਨਹੀਂ ਕੀਤਾ ਗਿਆ, ਮਤਲਬ ਕਿ ਕਾਫੀ ਖਰਾਬ ਹੀ ਹੱਦ ਤੱਕ।
ਜਦੋਂ ਤੁਸੀਂ ਇੰਡੀਆ ਤੋਂ ਵਿਦੇਸ਼ ਜਾਣ ਲਈ ਇੱਥੋਂ ਗਏ ਹੋ ਤੇ ਏਜੰਟ ਨੇ ਕਿਹੋ ਜਿਹੇ ਖਾਬ ਦਿਖਾਲੀ ਸੀ?
ਖਾਬ ਤਾਂ ਵਧੀਆ ਦਿਖਾਏ ਗਏ ਕਿ ਤੈਨੂੰ 15 ਦਿਨਾਂ 'ਚ ਅਮਰੀਕਾ ਬੜਾ ਮਤਲਬ ਕਿ ਪਹੁੰਚਾ ਦਾਂਗੇ, ਇੱਕ ਨੰਬਰ 'ਚ ਪਹੁੰਚਾਵਾਂਗੇ, ਦੋ ਨੰਬਰ 'ਚ ਨਹੀਂ ਪਹੁੰਚਾਵਾਂਗੇ, ਵਧੀਆ ਤਰੀਕੇ ਨਾਲ ਪਹੁੰਚਾਵਾਂਗੇ, ਕੰਮ ਵੀ ਲਵਾਵਾਂਗੇ, ਤੈਨੂੰ ਵਧੀਆ ਰੱਖਾਂਗੇ ਉੱਥੇ, ਖਾਣ ਪੀਣ ਸਹੀ ਮਿਲੂਗਾ। ਪਰ ਇੱਦਾਂ ਦਾ ਕੁਛ ਵੀ ਨਹੀਂ ਹੋਇਆ। 7 ਮਹੀਨਿਆਂ 'ਚ ਜ਼ਿੰਦਗੀ ਉਲਟ ਪੁਲਟ ਰਹਿ ਹੋ ਗਈ ਹੈ। ਫਿਰ ਜਾ ਕੇ ਘਰ ਹੀ ਆ ਗਏ ਵਾਪਿਸ।
ਰੋਹਿਤ ਜੀ, 7 ਮਹੀਨਿਆਂ ਦੇ ਵਿੱਚ ਜ਼ਿੰਦਗੀ ਦਾ ਕਿਹੋ ਜਿਹਾ ਇਹ ਜਿਹਾ ਦੌਰ ਤੁਸੀਂ ਦੇਖਿਆ ਕਿ ਜਿਹਦੇ ਵਿੱਚ ਤੁਹਾਨੂੰ ਲੱਗਾ ਕਿ ਮੈਂ ਜਿਹਦੇ 'ਚ ਤੁਸੀਂ ਪਛਤਾਏ ਹੋ ਕਿ ਮੈਂ ਇੰਡੀਆ ਛੱਡ ਕੇ ਬੜੀ ਗਲਤੀ ਕੀਤੀ?
ਇੰਡੀਆ ਛੱਡ ਕੇ ਗਲਤੀ ਜਦੋਂ ਮੈਂ ਇੱਥੋਂ ਦੁਬਈ ਤੋਂ, ਜਦੋਂ ਦੁਬਈ ਪੁੱਜਿਆ ਮੈਂ ਇੰਡੀਆ ਤੋਂ, ਅਤੇ ਉੱਥੇ ਜਾ ਕੇ ਜਦੋਂ ਮੈਂ ਦੇਖਿਆ ਕਿ ਮੁੰਡੇ ਪਹਿਲਾਂ ਹੀ ਉੱਥੇ 2-2 ਮਹੀਨੇ ਹੋ ਗਏ ਵੇਟ ਕਰਦੇ ਪਏ ਆ ਕਿ ਸਾਡਾ ਵੀਜ਼ਾ ਅੱਜ ਲੱਗੂਗਾ, ਕੱਲ੍ਹ ਲੱਗੂਗਾ। ਉਦੋਂ ਮੇਰੇ ਪੈਰਾਂ ਥੱਲੋਂ ਜ਼ਮੀਨ ਉਤਰ ਗਈ ਕਿ ਮੈਂ ਕੀ ਕੀ ਖਾਬ ਦੇਖ ਕੇ ਆਇਆ ਹੈਗਾ ਅਤੇ ਕੀ ਹੁੰਦਾ ਪਿਆ ਇੱਥੇ। ਫਿਰ ਉੱਥੇ ਮੈਨੂੰ ਪਾਸਪੋਰਟ ਵੀ ਮੇਰਾ ਰੱਖ ਲਿਆ ਉਹਨਾਂ ਨੇ, 4-5 ਮਹੀਨੇ ਮੈਨੂੰ ਉੱਦਾਂ ਹੀ ਰੱਖਿਆ, ਇੱਕ ਟਾਈਮ ਖਾਣਾ ਦਿੰਦੇ ਹੈਗੇ। ਅਤੇ ਕਾਫੀ ਕਹਿਣ ਦਾ ਮਤਲਬ ਕਿ ਪਾਸਪੋਰਟ ਜਦੋਂ ਮੰਗਦਾ ਹੈਗਾ ਫਿਰ ਧਮਕੀ ਦੇ ਲੱਭਦੇ ਹੈਗੇ ਜਾਂ ਤਾਂ ਪੈਸੇ ਦੇ। ਜੇ ਮੈਂ ਕੰਪਲੇਨ ਕਰਨ ਨੂੰ ਕਹਿੰਦਾ ਹੈਗਾ, ਕਹਿੰਦਾ ਕੰਪਲੇਨ ਕਰ ਦੇ, ਤੇਰੇ ਘਰ ਦੇ ਤਾਂ ਇੰਡੀਆ ਹੈਗੇ ਹੀ ਆ, ਉਹਨਾਂ ਨੂੰ ਦੇਖ ਲਾਂਗੇ।
ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵਿਦੇਸ਼ ਜਾਣ ਲਈ?
ਨੌਜਵਾਨਾਂ ਨੂੰ ਇਹੀ ਸੰਦੇਸ਼ ਆ, ਜਿਨ੍ਹਾਂ ਦਾ ਇੱਥੇ ਸਰੀ ਜਾਂਦਾ ਉਹ ਬਾਹਰ ਜਾਣ ਦੀ ਕੋਈ ਲੋੜ ਨਹੀਂ, ਅਤੇ ਜਿਨ੍ਹਾਂ ਦਾ ਇੱਥੇ ਨਹੀਂ ਉਹਨਾਂ ਨੂੰ ਤਾਂ ਬਾਹਰ ਜਾਣਾ ਹੀ ਪੈਣਾ। ਹੁਣ ਸਾਡਾ ਇੱਥੇ ਕੁਛ ਵੀ ਨਹੀਂ ਰਿਹਾ ਇਸ ਟਾਈਮ ਤਾਂ, ਹੁਣ ਬਾਹਰ ਨਹੀਂ ਜਾਣਾ ਤਾਂ ਕੀ ਕਰਨਾ ਤੁਸੀਂ ਦੱਸੋ ਆਪੇ, ਇੱਥੇ ਨੌਕਰੀਆਂ ਤਾਂ ਹੈ ਨਹੀਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਹੈ ਕਿ ਕਾਰਵਾਈ ਕੀਤੀ ਏਜੰਟ 'ਤੇ, ਕਿ ਜਿੱਦਾਂ ਉਹਨੇ ਸਾਡੇ ਕੋਲ ਫਰੋਡ ਕੀਤਾ ਸਾਡੇ ਨਾਲ, ਸਾਡੇ ਪੈਸੇ ਵਾਪਿਸ ਕਰਾਏ ਜਾਣ, ਜਿੰਨਾ ਆਪਾਂ ਕਰਜ਼ਾ ਤਾਂ ਲਾਹ ਸਕੀਏ। ਬਾਕੀ ਜ਼ਿੰਦਗੀ ਜਿੰਨਾ ਟਾਈਮ ਖਰਾਬ ਹੋਣਾ ਹੈਗਾ ਉਹ ਤਾਂ ਹੋ ਹੀ ਗਿਆ।
ਹਿਮਾਚਲ ਸਰਕਾਰ ਤੋਂ ਕੀ ਮੰਗ ਕਰਦੇ ਹੋ ਹੁਣ ਤੁਸੀਂ ਵੀ ਰੁਜ਼ਗਾਰ ਵਾਸਤੇ ਕੋਈ?
ਰੋਜ਼ਗਾਰ ਵਾਸਤੇ ਇੱਦਾਂ ਕਿ ਹੁਣ ਰੋਜ਼ਗਾਰ ਦੇਣਾ ਚਾਹੀਦਾ, ਕਿਉਂਕਿ ਬੰਦਾ ਬਾਹਰ ਹੀ ਤਾਂ ਹੀ ਜਾਂਦਾ ਜਦੋਂ ਇੰਡੀਆ ਕੁਛ ਵੀ ਨਾ ਹੋਵੇ, ਤਾਂ ਹੀ ਲਾਸਟ ਓਪਸ਼ਨ ਹੀ ਬਾਹਰ ਬੰਦੇ ਵਾਸਤੇ ਕਿ ਬਾਹਰ ਜਾ ਕੇ ਕੰਮ ਕਰਾਂਗੇ, ਘਰ ਬਾਰ ਚੱਲੂਗਾ ਵਧੀਆ। ਹਾਂਜੀ।
ਆਪਣੇ ਚੰਗੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਵਿਦੇਸ਼ ਦੀ ਧਰਤੀ ਤੇ ਨੌਜਵਾਨ ਜਾਂਦੇ ਨੇ। ਭੈਣਾਂ ਭਰਾ ਪਿੱਛੇ ਜਿਹੜੇ ਆ ਉਮੀਦਾਂ ਰੱਖੀ ਬੈਠੇ ਹੁੰਦੇ ਆ ਤੇ ਉਸ ਪਰਮਾਤਮਾ ਅੱਗੇ ਦੁਆ ਕਰਦੇ ਆ ਆਪਣੇ ਭਰਾਵਾਂ ਵਾਸਤੇ। ਤੇ ਅਜਿਹੀ ਭੈਣ ਇੱਕ ਰੋਹਿਤ ਕੁਮਾਰ ਦੀ ਸਿਸਟਰ, ਇਹਨਾਂ ਨੂੰ ਜਾਣਦੇ ਹਾਂ ਆਪਾਂ ਵੀ ਤੁਸੀਂ ਭਰਾ ਸੁੱਖੀ ਦੇ ਘਰ ਆਇਆ ਤੇ ਕੀ ਤੁਸੀਂ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਮਾਲਕ ਦਾ ਇਹੀ ਸ਼ੁਕਰ ਕਰਦੀ ਹਾਂ ਕਿ ਚਲੋ ਵਧੀਆ ਤਰੀਕੇ ਨਾਲ ਘਰ ਆ ਗਿਆ, ਸਾਡਾ ਬੱਚਾ ਸਾਡੇ ਕੋਲ ਬਹਿ ਗਿਆ। ਮੈਂ ਤਾਂ ਸਾਰਾ ਪਰਮਾਤਮਾ ਦਾ ਇਹੀ ਸ਼ੁਕਰ ਕਰਦੀ ਹਾਂ। ਰਹੀ ਗੱਲ ਕੰਡੀਸ਼ਨ ਦੀ, ਪੈਸੇ ਦੀ, ਉਹ ਤਾਂ ਮਿੱਟੀ ਹੋ ਗਿਆ ਇੱਕ ਕਿਸਮ ਦਾ। ਉਹ ਤਾਂ ਏਜੰਟ ਨੇ ਕਿਹਾ ਕੁਛ, ਕੀਤਾ ਕੁਛ, ਕਿ ਜਿੰਨੀ ਉਹਨੇ ਬੇਨਕ ਦੀ ਪਚਣੀ ਤਾਂ ਹੈ ਨਹੀਂ ਉਹਨੂੰ। ਮੈਂ ਸਰਕਾਰ ਕੋਲ ਇਹੀ ਮੰਗ ਕਰਾਂਗੀ ਕਿ ਏਜੰਟ 'ਤੇ ਜਿੰਨੀ ਤੋਂ ਜਿੰਨੀ ਹੋ ਸਕਦੀ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।
ਇਹੋ ਜਿਹੇ ਤੁਸੀਂ ਜਿਹੜੇ ਆ ਏਜੰਟ ਨੇ ਖਾਬ ਦਿਖਾਲੇ ਸੀ, ਸੁਪਨੇ ਦਿਖਾਲੇ ਸੀ?
ਉਹਨੇ ਤਾਂ ਇਹੀ ਕਿਹਾ ਸੀ ਕਿ ਵਧੀਆ ਤਰੀਕੇ ਨਾਲ ਪਜਾਵਾਂਗੇ, ਇੱਕ ਨੰਬਰ 'ਚ ਪਜਾਵਾਂਗੇ, ਘੱਟ ਪੈਸੇ ਲਾਵਾਂਗੇ। ਜਦੋਂ ਮੁੰਡਾ ਦੁਬਈ ਪੁੱਜ ਗਿਆ, ਪੈਸੇ ਵੀ ਵੱਧ ਗਏ, ਟਾਈਮ ਵੀ ਵੱਧ ਗਿਆ ਤੇ ਇਰਾਦੇ ਵੀ ਵੱਧ ਗਏ। ਵੱਧਦੇ ਗਏ, ਜਿੱਦਾਂ ਜਿੱਦਾਂ ਸਮਾਂ ਵੱਧਦਾ ਗਿਆ ਉਦਾਂ ਉਦਾਂ ਇਰਾਦੇ ਵੱਧਦੇ ਗਏ, ਪੈਸੇ ਦੀ ਵੀ ਕੀਮਤ ਵੱਧਦੀ ਗਈ। ਵੀ 25 ਲੱਖ ਤੋਂ ਸਿੱਧਾ 45 ਲੱਖ ਲਵਾਤਾ ਸਾਡਾ।
ਕੀ ਤੁਸੀਂ ਹੁਣ ਹਿਮਾਚਲ ਸਰਕਾਰ ਤੇ ਕੇਂਦਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦੀ ਹਾਂ ਕਿ ਬੱਚਿਆਂ ਨੂੰ ਨਾ ਇੱਥੇ ਬੇਰੁਜ਼ਗਾਰੀ ਹੋਏ ਤੇ ਨਾ ਬੱਚੇ ਬਾਹਰ ਜਾਣ। ਇੱਥੇ ਸਭ ਕੁਛ ਹੋਏ, ਥੋੜ੍ਹੀ ਕਮਾਉਣ, ਕੋਈ ਗੱਲ ਨਹੀਂ, ਬਹੁਤੀ ਦੀ ਆਸ ਵੀ ਨਹੀਂ ਲੱਗੇ ਰੱਖਣ। ਇੱਕ ਗਰੀਬ ਦਾ ਸੁਪਨਾ ਮਰਦਾ, ਗਰੀਬ ਦੀ ਆਸ ਮਰਦੀ ਹੈ। ਜਿਹਦੇ ਕੋਲ ਤਾਂ ਪੈਲੀ ਬੰਨਾ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ। ਉਹਦਾ 45 ਛੱਡ 60 ਵੀ ਲੱਗ ਜੂਗਾ ਨਾ ਉਹਨਾਂ ਨੂੰ, ਤਾਂ ਵੀ ਕੋਈ ਫਰਕ ਨਹੀਂ ਪੈਣਾ। ਜੇ ਇੱਕ ਨੁੱਕਰ ਵੇਚੀ ਨਾ, ਉਹਦੀ ਦੂਸਰੀ ਨੁੱਕਰ ਹੈਗੀ ਹੈ, ਤੇ ਸਾਡੀ ਤਾਂ ਇੱਟ ਇੱਟ ਵਿਕੀ ਪਈ ਹੈ। ਜੇਕਰ ਤੁਸੀਂ ਕਹੋ ਬੈਂਕ ਦਾ ਲੋਨ ਇੱਕ ਮਹੀਨਾ ਕਿਸ਼ਤ ਨਹੀਂ ਦੋਗੇ, 2 ਮਹੀਨੇ, ਤੀਜੇ ਦਿਨ ਮਹੀਨੇ ਤੋਂ ਉਹਨਾਂ ਨੋਟਿਸ ਭੇਜ ਦੇਣਾ ਘਰ ਕਿ ਘਰ ਖਾਲੀ ਕਰ ਦਿਓ ਜਿੰਨੀ ਕਿਸ਼ਤਾਂ ਦੇਣੀਆਂ।
ਬੈਂਕਾਂ ਤੇ ਲੋਕਾਂ ਤੋਂ ਜਿਹੜਾ ਵਿਆਜ ਤੇ ਪੈਸਾ ਲੈ ਕੇ ਆਪਣੇ ਪੁੱਤਰ ਨੂੰ ਬਾਹਰ ਭੇਜਿਆ, ਕਿਸੇ ਨੇ ਆਪਣੇ ਭਰਾ ਨੂੰ ਬਾਹਰ ਭੇਜਿਆ, ਪਰ ਇਹਨਾਂ ਠੱਗ ਏਜੰਟਾਂ ਨੇ ਧੋਖਾਧੜੀ ਕਰਕੇ ਜਿਹੜਾ ਹੈਗਾ ਨੌਜਵਾਨਾਂ ਨੂੰ ਡੌਂਕੀਆਂ ਲਵਾ ਕੇ ਜਿਹੜਾ ਅਮਰੀਕਾ ਦੀ ਧਰਤੀ ਦੇ ਵਿੱਚ ਜਿਹੜਾ ਦਖਲ ਦਵਾਇਆ, ਜਿਹਨੂੰ ਟਰੰਪ ਸਰਕਾਰ ਨੇ ਗੈਰ ਕਾਨੂੰਨੀ ਦੱਸਿਆ। ਆਓ ਸਾਡੇ ਨਾਲ ਰੋਹਿਤ ਦੇ ਮਾਤਾ ਜੀ ਹੈਗੇ ਨੇ, ਇਹ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਇਹੀ ਚਾਹੁੰਦੀ ਹਾਂ, ਚੱਲ ਮੁੰਡਾ ਖੁਸ਼ੀ ਠੀਕ ਠਾਕ ਘਰ ਪਹੁੰਚ ਗਿਆ, ਮੈਨੂੰ ਇੰਨੀ ਬੜੀ ਖੁਸ਼ੀ ਹੈ। ਹੁਣ ਇਹਨਾਂ ਨੂੰ ਕੰਮ ਕਾਰ ਦਵਾਵੇ ਨਾ ਸਰਕਾਰ ਨੇ ਤਾਂ ਭੇਜ ਤੇ ਘਰ, ਤੇ ਹੁਣ ਬੱਚੇ ਵਿਹਲੇ ਰੱਖਣੇ? ਇੰਨੀ ਪਰੇਸ਼ਾਨੀ ਹੈ ਦਿਮਾਗ 'ਤੇ। ਇਹਨਾਂ ਦਾ ਵੀ ਸੋਚੇ ਨਾ ਹੁਣ ਸਰਕਾਰ, ਸੋਚਣਾ ਚਾਹੀਦਾ।
ਹੋਰ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੀ ਕਰਨੇ ਆ ਵੀ ਸਾਡੇ ਬੱਚੇ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਨੌਕਰੀਆਂ ਦੇਣ, ਤੇ ਦੂਜੀ ਗੱਲ ਇਹ ਸਾਡਾ ਪੈਸੇ ਵੀ ਦਵਾਉਣ ਏਜੰਟ ਕੋਲ।
ਜਿੱਥੇ ਏਜੰਟ ਦੇ ਖਿਲਾਫ ਕਾਰਵਾਈ ਕਰਨ ਦੀ ਪਰਿਵਾਰ ਨੇ ਮੰਗ ਕੀਤੀ ਹੈ, ਉੱਥੇ ਹੀ ਇਹ ਪਰਿਵਾਰ ਜਿਹੜਾ ਹੈਗਾ ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਏ। ਕੈਮਰਾਮੈਨ ਲਕਸ਼ਮੀ ਬੰਟੀ ਦੇ ਨਾਲ ਤਰਸੇਮ ਪੱਪੂ, ਹਿਮਾਚਲ ਪ੍ਰਦੇਸ਼, ਕਾਂਗੜਾ।